ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਆਪਣੀ ਨਰਖ ਤੇ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਬਣਦਾ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਅੱਜ ਪਹੁੰਚ ਚੁੱਕੇ ਹਾਂ ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਰਿਕੁਐਸਟ ਬੇਨਤੀ ਕਰਦੇ ਆ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਆਓ ਲਈਏ ਡਿਟੇਲ ਵੀਰ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ?
ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ?
ਠੀਕ ਹੈ। ਨਾਮ ਜੀ?
ਨਾਮ ਗੁਰਸਾਹਿਬ ਸਿੰਘ ਜੀ।
ਅੱਛਾ ਜੀ, ਪਿੰਡ?
ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਜ਼ਿਲ੍ਹਾ? ਤੇ ਤਹਿਸੀਲ? ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 872805 56359।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਫਿਰ ਦੂਜੀ ਵੇਖ ਗਈ?
ਹਾਂਜੀ, ਵੇਖੀ ਆ ਜੀ।
ਇੱਕੋ ਰਹਿ ਗਈ ਹਨਾ?
ਹਾਂਜੀ, ਇੱਕੋ ਰਹਿ ਗਈ ਆ। ਵਹਿੜਾਂ ਤਾਂ ਦੋ ਸੀ ਤੇ ਤੁਹਾਨੂੰ ਫੋਨ ਕੀਤਾ ਜਦੋਂ ਹੁਣ ਇਹ ਵੇਖੀ।
ਹਾਂ ਨਹੀਂ ਚਲੋ ਕੋਈ ਨਹੀਂ, ਜਿਹਦੇ ਕਰਮਾਂ 'ਚ। ਤੇ ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਹੋਣਾ?
ਇਹ ਵੀਰ ਜੀ ਤੀਸਰਾ ਸੂਆ ਜੋ।
ਸੂਈ?
ਹਾਂਜੀ।
ਠੀਕ ਆ।
ਤੇ 20 ਕੁ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਅੱਛਾ ਜੀ।
ਤੇ 25 ਲੀਟਰ ਦੁੱਧ ਹਾਜ਼ਰ ਹੈ ਵੈਸੇ ਇਸ ਟਾਈਮ।
ਹਾਂ,
ਆਪਾਂ 24 ਦੱਸ ਕੇ ਦੇਣੀ ਹੈ ਜੀ, 24 ਲੀਟਰ।
ਠੀਕ ਆ, ਬਹੁਤ ਵਧੀਆ ਗੱਲ ਹੈ।
ਹਾਂਜੀ ਹਾਂਜੀ
24 ਦੱਸ ਕੇ ਜਿਹੜਾ ਮਰਜ਼ੀ ਭੈਣ ਭਰਾ ਲੈ ਜੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਾਲੀ ਜਰਸੀ ਚ ਆਉਂਦੀ ਸੱਜਣੋ, ਇਹ ਗੱਲਾਂ ਬਿਲਕੁਲ ਸਹੀ ਆ ਕਿ 20 ਦਿਨ ਦਾ ਸਮਾਂ ਜਿਹੜਾ ਹੋ ਗਿਆ ਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਤੇ ਤੋਰਾ ਕਰਾਈਏ ਚੈੱਕ।
ਲਓ।
ਲਓ ਜੀ ਸੱਜਣੋ, ਵੈੜ ਚੰਗੀ ਆ, ਪੰਜਾਬ ਵਾਲੀ ਜਰਸੀ ਆ। ਵਾਹ ਜੀ ਵਾਹ, ਕੱਦ ਕਾਠ ਵੀ ਸੋਹਣਾ ਲੱਗਾ। ਮਿਲਕ ਮੈਨ ਵੇਖੋ ਕਿੱਡੀ ਸੋਹਣੀ ਲੱਗੀ ਆ, ਮੋਟੀ ਮੋਟੀ।
ਸੁਬਾਹ ਵੀਰ ਜੀ ਚਵਾਈ ਵੀ ਆਪਾਂ 7 ਕੁ ਵਜੇ ਕੀਤੀ ਜੋ, ਕੋਈ ਟਾਈਮ ਟੂਮ ਨਹੀਂ, ਇਹ ਨਹੀਂ ਲੱਗਾ।
ਅੱਛਾ, ਲੰਮੀ ਤੋਰ ਦਿਓ, ਉਹ ਬਰਾਂਡੇ ਨੂੰ ਤੋਰ ਦਿਓ।
ਹਾਂਜੀ
ਵਾਹ ਜੀ ਵਾਹ, ਵਾਹ ਜੀ ਵਾਹ, ਵੱਡੀ ਵੈੜ ਸੱਜਣੋ, ਵੱਡੀ ਪੂਰੀ, ਛੋਟੀ ਨਹੀਂ ਆ, ਕੱਦ ਕਾਠ ਚੰਗਾ ਵੱਡਾ ਏ। ਲਓ ਜੀ, ਬੰਦ ਹੋ ਜੀ ਉੱਥੇ। ਤੇ ਕਿੰਨੇ ਦੀ ਦੇ ਦਈਏ, ਮੁੱਲ ਕਿੰਨਾ?
ਵੀਰ ਜੀ, ਡਿਮਾਂਡ ਤਾਂ ਐਡੀਆਂ ਵਹਿਣਿਆਂ ਦੀ ਲੋਕੀ 80 80 85 85 ਵੀ ਕਰੀ ਜਾਂਦੇ ਜਿੰਨਾ ਦੁੱਧ ਆ, ਪਰ ਆਪਾਂ ਇੰਨੀ ਡਿਮਾਂਡ ਜ਼ਿਆਦਾ ਨਹੀਂ ਕਰਨੀ, ਆਪਾਂ ਨੂੰ ਭਾਅ 'ਚ ਮਿਲੀ ਭਾਅ ਹੀ ਦੇ ਦੇਣੀ ਆਪਾਂ ਜੀ।
ਹਾਂ ਕਰਦੇ ਨੇ। ਅੱਛਾ ਜੀ, ਠੀਕ ਆ।
ਹਾਂਜੀ, ਆਪਾਂ ਇਹਦੀ ਡਿਮਾਂਡ ਕਰਦੇ ਹਾਂ 65,000 ਰੁਪਈਆ ਤੇ ਉਹ 'ਚੋਂ ਛੋਟ ਛੱਪਾ ਕਰ ਦਾਂਗੇ ਜੀ।
ਅੱਛਾ ਜੀ, ਕਿੰਨਾ ਕਰ ਦਈਏ?
ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
3000 ਕਰ ਦਈਏ, ਪਹਿਲੇ ਵੀ ਦੇ ਦਈਏ।
ਕਰ ਦਾਂਗੇ ਜੀ, 62,000 ਦੀ ਦੇ ਦਾਂਗੇ ਆਪਾਂ ਜੀ। ਹਾਂਜੀ, ਦੇ ਦਾਂਗੇ।
ਲਓ ਜੀ ਸੱਜਣੋ, 62,000 ਦੀ ਹੋ ਜਾਊਗੀ, ਵੈੜ ਚੰਗੀ ਜੇ। ਤੇ ਜਿਹਦੇ ਕਰਮਾਂ 'ਚ ਨੀਰ ਲਿਖਿਆ ਉਹ ਲੁੱਟ ਲਿਓ ਮੇਲਾ, ਕਿਉਂ 25-24 ਕਿਲੋ ਦੁੱਧ ਬੜਾ ਹੁੰਦਾ ਜਦੋਂ ਚੋਈਏ। ਤੇ ਗੱਲਾਂ ਖਰੀਆਂ ਵੀਰ ਦੀਆਂ, ਜਰਸੀ ਕਾਲੀ ਆ ਗਈ ਆ, ਕੱਦ ਬਾਹਲਾ ਵੀ ਛੋਟਾ ਨਹੀਂ ਆ, ਵੱਡਾ ਸੋਹਣੀ ਆ, ਥਣ ਥੁਣ ਬੜਾ ਸੋਹਣਾ ਲੱਗਾ। ਖਰੀਦਦਾਰੀ ਕਰਿਓ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।